ਅਸੀਂ ਦਿਹਾੜੀਆਂ ਲਾਉਣ ਵਾਲੇ ਲੋਕ 50 ਕਰੋੜ ਦਾ ਸੁਪਨਾ ਕਿਵੇਂ ਵੇਖ ਸਕਦੇ? ਸਾਡੇ ਪੁੱਤਰ ਨੂੰ ਬਰਗਲਾਇਆ ਗਿਆ ਹੈ, ਉਸ ਨੂੰ ਝੂਠੇ ਕੇਸ ਵਿੱਚ ਫਸਾਇਆ ਗਿਆ ਹੈ। ਜੀ ਹਾਂ, ਇਹ ਬੋਲ ਉਹਨਾਂ ਮਾਪਿਆਂ ਦੇ ਨੇ ਜਿਨ੍ਹਾਂ ਦੇ ਬੇਟੇ ਨੂੰ 50 ਕਰੋੜ ਦੀ ਹੈਰੋਇਨ ਸਣੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਤੇ ਬੀਤੇ ਕੱਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਜਿਸ ਵਿੱਚ ਖੁਲਾਸਾ ਕਰਦਿਆਂ ਉਹਨਾਂ ਵੱਲੋਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਦਾ ਖੁਲਾਸਾ ਕੀਤਾ ਗਿਆ ਸੀ, ਜਿਨ੍ਹਾਂ ਕੋਲੋਂ 5 ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ ਸੀ। ਪੁਲਿਸ ਵੱਲੋਂ ਕਿਹਾ ਗਿਆ ਸੀ ਕਿ ਤਿੰਨੋਂ ਨੌਜਵਾਨ ਕਿਸੇ ਨੂੰ ਮੋਟਰਸਾਈਕਲ ਤੇ ਹੈਰੋਇਨ ਸਪਲਾਈ ਕਰਨ ਜਾ ਰਹੇ ਸੀ। ਪਰ ਦੂਜੇ ਪਾਸੇ ਹੁਣ ਇਹਨਾਂ ਨੌਜਵਾਨਾਂ ਚੋਂ ਇੱਕ ਦੇ ਮਾਪੇ ਸਾਹਮਣੇ ਆਏ ਨੇ, ਜਿਨ੍ਹਾਂ ਮੁਤਾਬਕ ਉਹਨਾਂ ਦਾ ਬੇਟਾ ਪੂਰੀ ਤਰ੍ਹਾਂ ਬੇਕਸੂਰ ਹੈ। ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੇ ਸੈਮੂਅਲ ਮਸੀਹ ਦੇ ਪਿਤਾ ਜਸਪਾਲ ਮਸੀਹ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਆਪਣੇ ਬੇਟੇ ਦੀ ਗ੍ਰਿਫਤਾਰੀ ਤੋਂ ਬਾਅਦ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਬੱਚੇ ਨੂੰ ਕੋਈ ਬਰਗਲਾ ਕੇ ਲੈ ਗਿਆ ਸੀ, ਉਹ ਤਾਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ, ਦਿਹਾੜੀਆਂ ਕਰਨ ਵਾਲੇ ਲੋਕ ਨੇ ਅਤੇ ਉਹ ਕਦੇ ਵੀ 50 ਕਰੋੜ ਰੁਪਏ ਦਾ ਸੁਪਨਾ ਤੱਕ ਨਹੀਂ ਦੇਖ ਸਕਦੇ।
ਰਾਜੀ ਇਹ ਪਰਸੋਂ ਗਿਆ ਘਰੋਂ, ਕਹਿੰਦਾ ਮੈਂ ਜਨਮ ਦਿਨ ਤੇ ਚੱਲਿਆ ਵਾਂ। ਜਨਮ ਦਿਨ ਤੇ ਗਿਆ, ਮੁੜ ਕੇ ਘਰ ਨਹੀਂ ਆਇਆ। ਅਸੀਂ ਉਡੀਕਦੇ ਰਹੇ ਵੀ ਆਇਆ ਨਹੀਂ, ਆਇਆ ਨਹੀਂ। ਪਤਾ ਨਹੀਂ ਵੀ ਕਿਹੜੇ ਝਾਂਸੇ 'ਚ ਆ ਕੇ ਤੇ ਕਿੱਥੇ ਚਲ ਗਿਆ ਤੇ ਕਿੱਥੇ ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਾ ਕੋਈ। ਤੇ ਮਾੜਾ ਮੋਟਾ ਅਸੀਂ ਤਾਂ ਕਰਜ਼ਾ ਚੁੱਕ ਕੇ ਤੇ ਘਰ ਘੁਰ ਬਣਾਇਆ। ਸਾਡੇ ਤੇ ਵਿਆਜੀ ਪੈਸੇ ਦੇਣ ਵਾਲੇ ਆ, ਕਿਤੇ ਲੋਨ ਲੈ ਲੈ ਕੇ ਅਸੀਂ ਘਰ ਬਣਾਇਆ। ਵੇਖੋ ਸਾਡੀਆਂ ਲਿਸਟਾਂ ਲਾਉਣ ਵਾਲੀਆਂ ਕਿੰਨੀਆਂ ਕਿੰਨੀਆਂ ਸਾਡੀਆਂ ਲਿਸਟਾਂ, ਜਿਹੜੇ ਕਰਜ਼ਾ ਚੁੱਕ ਚੁੱਕ ਕੇ ਤੇ ਫੇਰ ਘਰ ਬਣਾਇਆ। ਸਾਨੂੰ ਤਾਂ ਪਤਾ ਵੀ ਨਹੀਂ ਇਹ ਕਿਹੜੇ ਕੰਮਾਂ 'ਚ ਰੁੱਝ ਗਿਆ ਵਾ, ਕਿਹਨੇ ਸੱਦ ਲਿਆ, ਕਿਹੜਾ ਦੁਸ਼ਮਣ ਬਣ ਗਿਆ ਸਾਡਾ। ਅਸੀਂ ਤੇ ਆਹ ਕੰਮ ਬਸ ਕੀ ਕੀਤੇ ਆ, ਮਿਹਨਤ ਦੇ ਨਾਲ ਅਸੀਂ ਤੇ ਡੇ ਆ ਕੰਮ ਕਰੀਦਾ ਲੋਕਾਂ ਦਾ ਘਰਾਂ ਦਾ, ਪੋਚੇ ਲਾਈਦੇ ਆ, ਦਿਹਾੜੀ ਜਾਂਦਾ ਵਾ, ਦਿਹਾੜੀ ਕਰਕੇ ਆਉਂਦਾ, ਫੇਰ ਅਸੀਂ ਰੋਟੀ ਰਾਤ ਨੂੰ ਬਣਾਉਂਦੇ ਆ। ਸਾਨੂੰ ਤੇ ਇਹਨਾਂ ਰਾਵਾਂ ਦਾ ਪਤਾ ਵੀ ਨਹੀਂ ਆ ਵੀ ਕਿਹੜੇ ਰਾਹ ਡਿਆ ਵਾ।
ਕੀ ਨਾਂ ਕੀ ਇਹਦਾ?
ਸਮ।
ਬੇਟਾ ਹੈ ਆਹ ਸਾਡਾ ਘਰ ਜੀ। ਅਜੇ ਕਰਜ਼ਾ ਦੇਣਾ ਹਲੇ। ਸਾਨੂੰ ਨਹੀਂ ਪਤਾ, ਮੰਨ ਲਓ ਕਿ ਉਦੋਂ ਜਦੋਂ ਇਹ ਗਿਆ ਹੈਗਾ ਤੇ ਰਾਤ ਗਿਆ ਜੀ। ਸੈਮ ਇਹਦਾ ਨਾਂ ਹੈ। ਜਨਮ ਦਿਨ ਤੇ ਗਿਆ ਜੀ। ਪਤਾ ਨਹੀਂ ਹੁਣ ਕਿਹੜੇ ਪਿੰਡ ਗਿਆ, ਕਿਹੜੇ ਪਿੰਡ ਨਹੀਂ ਗਿਆ। ਇਹਨਾਂ ਫੋਨ ਕੀਤਾ ਸੀ ਇਹਨਾਂ ਵੀ ਸਾਨੂੰ ਮੰਨ ਲਓ ਸਾਡੇ ਨਾਲ ਚੱਲ ਬਾੜੇ ਦੇ।
ਤੇ ਬਾਅਦ 'ਚ ਤਾਂ ਨਹੀਂ ਸਾਨੂੰ ਪਤਾ ਵੀ ਮਤਲਬ ਕੀ ਬਣਿਆ ਕੀ ਨਹੀਂ ਬਣਿਆ। ਹਾਂਜੀ, ਇਹੀ ਖਬਰ ਸੁਣੀ ਹੈਗੀ ਵੀ ਜਦੋਂ ਨਿਊਜ਼ ਆਈ ਹੈਗੀ। ਹਾਂਜੀ, ਸਾਰੀਆਂ ਹਾਲੇ ਮਤਲਬ ਅਸੀਂ ਤਾਰਨ ਲਈ ਕੋਈ ਤਾਰ ਨਹੀਂ ਹਾਲੇ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਸਿਰ ਤੇ ਲੱਖਾਂ ਰੁਪਏ ਦਾ ਕਰਜ਼ਾ ਚੜ੍ਹਿਆ ਹੋਇਆ ਹੈ ਅਤੇ ਹੁਣ ਉਹਨਾਂ ਦੇ ਬੇਟੇ ਨੂੰ 50 ਕਰੋੜ ਦੀ ਹੈਰੋਇਨ ਸਣੇ ਗ੍ਰਿਫਤਾਰ ਕਰਨ ਦੇ ਦਾਅਵੇ ਕੀਤੇ ਜਾ ਰਹੇ ਨੇ, ਜਦਕਿ ਉਹ ਆਪਣੇ ਘਰ ਅਤੇ ਦੂਜੇ ਸਮਾਨ ਦੀਆਂ ਕਿਸ਼ਤਾਂ ਤੱਕ ਵੀ ਅਦਾ ਨਹੀਂ ਕਰ ਪਾ ਰਹੇ। ਉਹਨਾਂ ਪੁਲਿਸ ਨੂੰ ਅਪੀਲ ਕੀਤੀ ਕਿ ਉਹ ਉਹਨਾਂ ਦੇ ਘਰ ਆ ਕੇ ਚੰਗੀ ਤਰ੍ਹਾਂ ਵੈਰੀਫਿਕੇਸ਼ਨ ਕਰਨ ਅਤੇ ਉਹਨਾਂ ਦੇ ਬੇਟੇ ਨੂੰ ਇਸ ਪਰਚੇ ਵਿੱਚੋਂ ਬਾਹਰ ਕੱਢਿਆ ਜਾਵੇ।
ਨੀਅਰ ਥਾਣਾ ਬੈਕ ਸਾਈਡ ਸਾਡਾ ਘਰ ਹੈ ਜੀ ਤੇ ਫਤਿਹਗੜ੍ਹ ਚੂੜੀਆਂ। ਇਹ ਇੱਦਾਂ ਹੋਇਆ ਜੀ, ਸਾਡਾ ਸੈਮੂਅਲ ਮੁੰਡਾ ਜਿਹੜਾ ਸੀਗਾ ਉਹ ਪਰਸੋਂ ਗਿਆ ਸੀਗਾ, ਇੱਕ ਇਹਨੂੰ ਕਿਸੇ ਨੇ ਇਨਵੀਟੇਸ਼ਨ ਕੀਤਾ ਸੀ ਬਰਥਡੇ ਦਾ, ਉਹ ਬਰਥਡੇ 'ਤੇ ਗਿਆ ਸੀਗਾ। ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਕਿਸ ਦਾ ਫੋਨ ਆਇਆ ਜਾਂ ਕਿੱਦਾਂ, ਸਾਨੂੰ ਪਤਾ ਕੁਛ ਨਹੀਂ। ਅਤੇ ਇੱਕ ਸਾਨੂੰ ਖਬਰ ਜਦੋਂ ਮਿਲੀ ਹੈ ਨਾ, ਨਿਊਜ਼ ਅਸੀਂ ਦੇਖੀ ਆ, ਅੱਜ ਅਸੀਂ ਨਿਊਜ਼ ਦੇਖੀ, ਸਾਨੂੰ ਪਤਾ ਲੱਗਿਆ ਕਿ ਸਾਡਾ ਮੁੰਡਾ ਫੜ ਹੋ ਗਿਆ। ਅਤੇ ਬਾਕੀ ਆਹ ਦੇਖ ਲਓ ਜੀ, ਕਰਜ਼ਿਆਂ ਨਾਲ ਘਰ ਬਣਾਇਆ ਹੋਇਆ ਜੀ, ਆਹ ਦੇਖੋ। ਅਤੇ ਬਾਕੀ ਕੋਈ ਹਾਲਾਤ, ਕੋਈ ਸਿਚੁਏਸ਼ਨ ਜਿਹੜੀ ਇੰਨੀ ਕੁ ਮਾੜੀ ਆ ਨਾ ਇਸ ਘਰ ਦੀ, ਹਿਸਾਬ ਕੋਈ ਨਹੀਂ। ਆਹ ਤੁਸੀਂ ਦੇਖ ਸਕਦੇ ਹੋ ਘਰ ਦੇਖੋ ਵੀ ਕਿੱਦਾਂ ਦਾ ਬਣਿਆ ਹੋਇਆ। ਅਤੇ ਜੇ ਅਸੀਂ ਐਡੇ ਵੱਡੇ ਤਸਕਰ ਹੁੰਦੇ ਤਾਂ ਅਸੀਂ ਤਾਂ ਮਹਿਲ ਛੱਡ ਕੇ ਬਹਿ ਜਾਣਾ ਸੀਗਾ। ਅਤੇ ਇਹ ਵੇਖੋ ਜੀ, ਕਿਸੇ ਦੀ ਰੰਜਿਸ਼ ਸਾਜ਼ਿਸ਼ ਹੈਗੀ ਆ ਜੀ, ਇਹ ਸਾਨੂੰ ਕੋਈ ਜ਼ਿਆਦਾ ਕਰ ਰਿਹਾ ਜੀ। ਬਾਕੀ ਜੇ ਸਾਡੀ ਪੰਜਾਬ ਸਰਕਾਰ ਅੱਗੇ ਇਹੋ ਬੇਨਤੀ ਆ ਵੀ ਸਾਡੇ 'ਤੇ ਕੋਈ ਵੀ ਕੋਈ ਐਲੀਗੇਸ਼ਨ ਇੱਦਾਂ ਦਾ ਨਾ ਲਾਇਆ ਜਾਏ। ਬਾਕੀ ਜੇ ਕੋਈ ਵੀ ਤੁਸੀਂ ਤਫਤੀਸ਼ ਕਰਨੀ ਆ, ਤੁਸੀਂ ਮੋਸਟ welcome, ਤੁਸੀਂ ਕਰ ਸਕਦੇ ਹੋ। ਬਾਕੀ ਧੰਨਵਾਦ ਸੁਣਨ ਵਾਲਿਆਂ ਦਾ, ਧੰਨਵਾਦ ਪੰਜਾਬ ਸਰਕਾਰ। ਇਹ ਸਾਡਾ ਜਿਹੜਾ ਸੈਮੂਅਲ ਮੁੰਡਾ ਆ, ਉਹ ਇਹੋ ਜਿਹੇ ਕੰਮਾਂ 'ਚ ਨਹੀਂ ਆ, ਨਾ ਉਹਦੇ 'ਤੇ ਕੋਈ ਪਹਿਲੋਂ ਕੋਈ FIR ਦਰਜ ਹੈ। ਅਤੇ ਉਹ ਵਿਚਾਰਾ ਭੋਲਾ ਵਿਚਾਰਾ ਹੈਗਾ ਆ, 20 ਸਾਲ ਉਹਦੀ ਉਮਰ ਆ। ਇੱਥੇ ਕੋਈ ਵੀ ਨਹੀਂ ਕਹਿ ਸਕਦਾ ਉਹਨੂੰ ਕਿ ਇਹ ਬੰਦਾ ਜਾਂ ਇੱਦਾਂ ਦਾ ਸੀਗਾ ਜਾਂ ਨਸ਼ਿਆਂ ਦੇ ਵਿੱਚ ਸੀ ਜਾਂ ਪਹਿਲੋਂ ਕਿੱਦਾਂ ਸੀਗਾ। ਅਤੇ ਸਾਡੀ ਪੰਜਾਬ ਪੁਲਿਸ ਅੱਗੇ ਬੇਨਤੀ ਹੈ ਕਿ ਉਸ ਬੱਚੇ ਨੂੰ ਬਚਾਇਆ ਜਾਵੇ, 20 ਸਾਲ ਉਹਦੀ ਉਮਰ ਹੈ। ਅਤੇ ਬਾਕੀ ਗੱਲ ਇੱਦਾਂ ਆ ਵੀ ਜੇ ਸਾਨੂੰ ਪੰਜਾਬ ਪੁਲਿਸ ਨੂੰ ਵੀ ਬੇਨਤੀ ਇਹੋ ਹੀ ਆ ਵੀ ਆ ਕੇ ਤੁਸੀਂ ਘਰ ਇਨਕੁਆਇਰੀ ਵੀ ਕਰ ਸਕਦੇ ਹੋ, ਕੋਈ ਥਾਣਾ ਸਾਡੇ ਕੋਲ ਹੈ। ਬਾਕੀ ਇੱਦਾਂ ਦੀ ਕੋਈ ਗੱਲ ਜੇ ਵੇਖੋ, ਥਾਣਾ ਸਾਡੇ ਕੋਲ, ਨਾਲੇ ਮਜ਼ਦੂਰੀ ਕਰਦੇ ਦਿਹਾੜੀ ਦੱਪੇ ਵਾਲੇ ਸਾਰੇ ਬੰਦੇ ਆ ਇਹ, ਅਤੇ ਕੋਈ ਇੱਦਾਂ ਦਾ ਵੀ ਹੈ ਨਹੀਂ ਗਾ। ਬਾਕੀ ਸਾਡੇ ਬੱਚੇ ਨੂੰ ਫਸਾਇਆ ਗਿਆ ਆ, ਤੋ ਬੇਨਤੀ ਇਹੋ ਹੀ ਆ ਪੰਜਾਬ ਪੁਲਿਸ ਅੱਗੇ ਵੀ ਧੱਕਾ ਨਾ ਹੋਵੇ ਸਾਡੇ ਬੱਚੇ ਨਾਲ।
ਦਰਅਸਲ ਬੀਤੇ ਕੱਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਕੋਲੋਂ 5 ਕਿਲੋ ਤੋਂ ਵੱਧ ਹੈਰੋਇਨ ਬਰਾਮਦ ਹੋਣ ਦਾ ਪੁਲਿਸ ਨੇ ਦਾਅਵਾ ਕੀਤਾ ਸੀ। ਇਸ ਪੂਰੇ ਮਾਮਲੇ 'ਚ ਪੁਲਿਸ ਨੇ ਹੋਰ ਕੀ ਖੁਲਾਸੇ ਕੀਤੇ ਸੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਜਿਹੜਾ ਇੱਕ ਅਭਿਆਨ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਤਹਿਤ, ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਜਿਹੜੇ ਐਸਐਚਓ ਘਰਿੰਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕੱਦਮੇ ਦਰਜ ਕੀਤੇ ਆ। ਉਸ ਮੁਕੱਦਮਿਆਂ ਦੇ ਵਿੱਚ ਟੋਟਲ ਜਿਹੜੀ ਹੀਰੋਇਨ ਹੈਗੀ ਆ, ਉਹ 7 ਕਿਲੋ 508 ਗ੍ਰਾਮ ਹੀਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ।
ਸਰ, ਇਹ ਕੀ ਕਰਦੇ ਕੀ ਨੇ ਜੀ? ਕੀ ਕਿੱਥੋਂ ਕੀ ਮਾਡਲ ਆਪਰੇਟਿਵ ਸੀ ਇਹਦਾ?
ਇਹਦੇ ਜਿਹੜਾ ਦੱਸਣਾ ਵੀ ਜਿਹੜਾ ਮੁੱਖ ਅਫਸਰ ਘਰਿੰਡਾ ਵੱਲੋਂ ਜਿਹੜਾ ਪਰਚਾ ਦਰਜ ਕੀਤਾ ਗਿਆ, ਇਹਦੇ ਵਿੱਚ ਦਿਲਬਾਗ ਸਿੰਘ ਉਰਫ ਜੱਜ ਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਇਹ ਪਿੰਡ ਡੱਲੇਕੇ, ਥਾਣਾ ਲੋਪੋਕੇ, ਅਤੇ ਸੈਮੁਲ ਮਸੀਹ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰਡ ਨੰਬਰ 6 ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਜੀ ਇਹ।
ਜੀ।
ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ, ਇਹ 5 ਕਿਲੋ ਹੀਰੋਇਨ ਦੇ ਨਾਲ ਜਿਹੜੇ ਬਰਾਮਦ ਇਹਨਾਂ ਕੋਲੋਂ ਕੀਤੀ ਗਈ।
ਤਾਂ ਇੱਕ ਪਾਸੇ ਇਹਨਾਂ ਨੌਜਵਾਨਾਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਉਹ ਦਿਹਾੜੀਦਾਰ ਲੋਕ ਨੇ, ਦਿਹਾੜੀ ਮਜ਼ਦੂਰੀ ਕਰਕੇ ਆਪਣਾ ਘਰ ਚਲਾਉਂਦੇ ਨੇ, ਪਰ ਦੂਜੇ ਪਾਸੇ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੇ ਪੁੱਤਰ ਨੂੰ 50 ਕਰੋੜ ਰੁਪਏ ਦੀ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਕੀ ਇਹ ਸੱਚ ਹੈ ਜਾਂ ਫਿਰ ਕੋਈ ਕਹਾਣੀ? ਉਹਨਾਂ ਦੇ ਬੇਟੇ ਕੋਲ 50 ਕਰੋੜ ਰੁਪਏ ਦੀ ਹੈਰੋਇਨ ਕਿੱਥੋਂ ਆਈ? ਕੀ ਉਹ ਕਿਸੇ ਵੱਡੇ ਨੈਕਸਸ ਦੇ ਨਾਲ ਕੰਮ ਕਰ ਰਿਹਾ ਸੀ? ਇਹ ਸਭ ਪੁਲਿਸ ਜਾਂਚ ਦਾ ਵਿਸ਼ਾ ਹੈ। ਖੈਰ, ਹੁਣ ਇਸ ਪੂਰੇ ਮਾਮਲੇ 'ਚ ਪੁਲਿਸ ਜਾਂਚ ਚੋਂ ਕੀ ਨਿਕਲਦਾ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.